ਸੋਮਵਾਰ ਦੀ ਸ਼ਾਮ ਨੇ ਦਿੱਲੀ ਦੇ ਦਿਲ ਦੇ ਵਿੱਚ ਅਜਿਹਾ ਜ਼ਖਮ ਛੱਡ ਦਿੱਤਾ ਕਿ ਇਸ ਨੂੰ ਭੁੱਲਣਾ ਆਸਾਨ ਨਹੀਂ ਹੈ। ਸ਼ਾਮ ਦਾ ਸਮਾਂ ਸੀ, ਦਿੱਲੀ ਆਪਣੇ ਆਮ ਸ਼ੋਰ ਦੇ ਵਿੱਚ ਡੁੱਬੀ ਹੋਈ ਸੀ। ਹੋਰਨ, ਭੀੜ, ਖਰੀਦਦਾਰਾਂ ਦੀਆਂ ਆਵਾਜ਼ਾਂ ਅਤੇ ਟ੍ਰੈਫਿਕ ਦੇ ਵਿੱਚ ਫਸੇ ਹੋਏ ਵਾਹਨ। ਪਰ ਉਸ ਸਮੇਂ ਹਵਾ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ ਜੋ ਕੁਝ ਹੀ ਮਿੰਟਾਂ ਦੇ ਵਿੱਚ ਇੱਕ ਵੱਡੇ ਦੁਖਾਂਤ 'ਚ ਬਦਲ ਜਾਣ ਵਾਲੀ ਸੀ। ਚਾਂਦਨੀ ਚੌਂਕ ਦੀਆਂ ਗਲੀਆਂ ਵਿਆਹ ਦੇ ਸੀਜ਼ਨ ਦੇ ਭੀੜ ਭੜੱਕੇ ਨਾਲ ਭਰੀਆਂ ਹੋਈਆਂ ਸੀ। ਅਚਾਨਕ ਛੇ ਵੱਜ ਕੇ ਬਵੰਜਾ ਮਿੰਟ ਦੇ ਕਰੀਬ ਦਿੱਲੀ ਦੇ ਲਾਲ ਕਿਲਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ ਇੱਕ ਦੇ ਨੇੜੇ ਹਰਿਆਣਾ ਨੰਬਰ ਐਚ ਆਰ ਛੱਬੀ ਸੀ ਈ ਛਿਹੱਤਰ ਚੁਹੱਤਰ ਆਈ ਵੀਹ ਕਾਰ ਟ੍ਰੈਫਿਕ ਸਿਗਨਲ ਤੇ ਰੁਕੀ ਅਤੇ ਫਿਰ ਹੋਇਆ ਜ਼ੋਰਦਾਰ ਧਮਾਕਾ। ਧਮਾਕੇ ਦੀ ਤੀਬਰਤਾ ਇੰਨੀ ਸੀ ਕਿ ਨੇੜਲੇ ਕਈ ਵਾਹਨ ਵੀ ਅੱਗ ਦੀ ਲਪੇਟ ਦੇ ਵਿੱਚ ਆ ਗਏ। ਲਾਸ਼ਾਂ ਕਈ ਮੀਟਰ ਦੂਰ ਡਿੱਗ ਪਈਆਂ, ਕਈ ਕਿਲੋਮੀਟਰ ਦੂਰ ਇਹ ਆਵਾਜ਼ ਸੁਣਾਈ ਦਿੱਤੀ। ਘਰ ਹਿੱਲ ਗਏ, ਖਿੜਕੀਆਂ ਟੁੱਟ ਗਈਆਂ। ਬਹੁਤ ਸਾਰੇ ਲੋਕਾਂ ਨੇ ਸੋਚਿਆ ਕਿ ਸ਼ਾਇਦ ਭੂਚਾਲ ਆਇਆ ਹੈ, ਪਰ ਜੋ ਹੋਇਆ ਉਹ ਦਿਲ ਨੂੰ ਕੰਬਾ ਦੇਣ ਵਾਲਾ ਸੀ। ਚੀਕਾਂ ਦਾ ਤੂਫਾਨ ਸ਼ੁਰੂ ਹੋਇਆ। ਕਈ ਲੋਕ ਜੋ ਲਾਪਤਾ ਪਰਿਵਾਰਕ ਮੈਂਬਰਾਂ ਦੀ ਭਾਲ ਕਰ ਰਹੇ ਸੀ, ਇੱਧਰ ਉੱਧਰ ਭੱਜਣ ਲੱਗੇ। ਧਮਾਕੇ ਦੇ ਨਾਲ ਅੱਗ ਤੇਜ਼ੀ ਦੇ ਨਾਲ ਲੱਗੀ, ਨੇੜਲੀਆਂ ਕਾਰਾਂ ਤੱਕ ਪਹੁੰਚ ਗਈ। ਇੱਕ ਯੂਟਿਊਬਰ ਦੇ ਕੈਮਰੇ ਦੇ ਵਿੱਚ ਕੈਪਚਰ ਹੋਇਆ ਇਹ ਸੀਨ ਅਜੇ ਵੀ ਸੋਸ਼ਲ ਮੀਡੀਆ ਨੂੰ ਹਿਲਾ ਰਿਹਾ ਹੈ। ਲੋਕ ਭੱਜ ਰਹੇ ਸੀ, ਚੀਕਾਂ ਗੂੰਜ ਰਹੀਆਂ ਸੀ, ਕਾਰਾਂ ਸੜ ਰਹੀਆਂ ਸੀ, ਹਰ ਪਾਸੇ ਧੂੰਆਂ ਹੀ ਧੂੰਆਂ ਸੀ, ਲਾਸ਼ਾਂ ਸੜਕ ਤੇ ਪਈਆਂ ਹੋਈਆਂ ਸੀ, ਹਰ ਪਾਸੇ ਖੂਨ ਹੀ ਖੂਨ। ਸਥਾਨਕ ਲੋਕਾਂ ਦੀਆਂ ਅੱਖਾਂ ਦੇ ਵਿੱਚ ਸਾਰੀ ਰਾਤ ਨਾ ਸੋ ਸਕਣ ਵਾਲਾ ਦਰਦ। ਉਹ ਸੋਮਵਾਰ ਸ਼ਾਮ ਨੇ ਸ਼ਹਿਰ ਦੇ ਦਿਲ ਦੀ ਧੜਕਣ ਅਚਾਨਕ ਰੋਕ ਦਿੱਤੀ, ਜਦੋਂ ਸ਼ਹਿਰ ਦੀ ਹਵਾ ਦੇ ਵਿੱਚ ਇੱਕ ਜ਼ੋਰਦਾਰ ਧਮਾਕਾ ਗੂੰਜਿਆ, ਜਿਸ ਨੇ ਜ਼ਮੀਨ ਨੂੰ ਹਿਲਾ ਦਿੱਤਾ, ਅਸਮਾਨ ਨੂੰ ਪਾੜ ਦਿੱਤਾ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇਹ ਜੋ ਧਮਾਕਾ ਦਿੱਲੀ ਦੇ ਸਭ ਤੋਂ ਸੁਰੱਖਿਅਤ ਅਤੇ ਵਿਅਸਤ ਇਲਾਕਿਆਂ ਵਿੱਚੋਂ ਇੱਕ 'ਚ ਵਾਪਰਿਆ। ਇੱਕ ਪਾਸੇ ਚਾਂਦਨੀ ਚੌਂਕ ਹੈ, ਜੋ ਸਾਲ ਦਾ ਇਹ ਜੋ ਸਮਾਂ ਚੱਲ ਰਿਹਾ ਹੈ, ਇਸ ਸਮੇਂ ਇਲਾਕਾ ਬਹੁਤ ਵਿਅਸਤ ਹੁੰਦਾ ਹੈ। ਵਿਆਹ ਦੇ ਸੀਜ਼ਨ ਕਰਕੇ ਆਮ ਨਾਲੋਂ ਜ਼ਿਆਦਾ ਵਿਅਸਤ ਹੁੰਦਾ ਹੈ, ਅਤੇ ਦੂਜੇ ਪਾਸੇ ਲਾਲ ਕਿਲ੍ਹਾ ਹੈ, ਜੋ ਹਰ ਰੋਜ਼ ਹਜ਼ਾਰਾਂ ਸੈਲਾਨੀਆਂ ਨੂੰ ਆਕਰਸ਼ਿਤ ਕਰਦਾ ਹੈ। ਧਮਾਕੇ ਤੋਂ ਠੀਕ ਪਹਿਲਾਂ ਦੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਸ ਦੇ ਵਿੱਚ ਇੱਕ ਆਦਮੀ ਕਾਲਾ ਮਾਸਕ ਪਹਿਨ ਕੇ ਕਾਰ ਚਲਾ ਰਿਹਾ ਦਿਖਾਈ ਦੇ ਰਿਹਾ ਹੈ। ਪੁਲਿਸ ਦਾ ਦਾਅਵਾ ਹੈ ਕਿ ਇਹ ਵਿਅਕਤੀ ਡਾਕਟਰ ਉਮਰ ਮੁਹੰਮਦ ਹੈ। ਉਮਰ ਮੁਹੰਮਦ ਫਰੀਦਾਬਾਦ ਦੇ ਅਲ ਫਲਾਹ ਮੈਡੀਕਲ ਕਾਲਜ ਦੇ ਵਿੱਚ ਡਾਕਟਰ ਸੀ। ਇਹ ਡਾਕਟਰ ਫਰੀਦਾਬਾਦ ਦੇ ਵਿੱਚ ਵਿਸਫੋਟਕ ਜ਼ਬਤ ਹੋਣ ਤੋਂ ਬਾਅਦ ਫਰਾਰ ਹੋ ਗਿਆ ਸੀ। ਨੁਕਸਾਨੇ ਗਏ ਵਾਹਨ ਦੇ ਵਿੱਚੋਂ ਸਰੀਰ ਦੇ ਅੰਗ ਅਤੇ ਹੱਥਾਂ ਦੇ ਟੁਕੜੇ ਮਿਲੇ ਹਨ। ਹੁਣ ਇਹ ਪਤਾ ਲਗਾਉਣ ਲਈ ਡੀਐਨਏ ਟੈਸਟ ਕੀਤਾ ਜਾਵੇਗਾ ਕਿ ਕੀ ਇਹ ਲਾਸ਼ ਉਮਰ ਮੁਹੰਮਦ ਦੀ ਹੀ ਹੈ। ਦਿੱਲੀ ਬੰਬ ਧਮਾਕਿਆਂ ਤੋਂ ਬਾਅਦ ਡਾਕਟਰ ਉਮਰ ਦੀ ਮਾਂ ਤੇ ਪਿਤਾ ਨੂੰ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਪੁੱਛਗਿੱਛ ਲਈ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਤੇ ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮਾਂ ਦਾ ਡੀਐਨਏ ਸੈਂਪਲ ਵੀ ਲਿਆ ਗਿਆ ਤਾਂ ਜੋ ਪਛਾਣ ਕੀਤੀ ਜਾ ਸਕੇ। ਘੱਟੋ ਘੱਟ ਬਾਰਾਂ ਲੋਕ ਮਾਰੇ ਗਏ, ਵੀਹ ਜ਼ਖਮੀ। ਬਹੁਤ ਸਾਰੇ ਪਰਿਵਾਰ ਆਪਣੇ ਅਜ਼ੀਜ਼ਾਂ ਨੂੰ ਲੱਭ ਰਹੇ ਨੇ ਜੋ ਲਾਪਤਾ ਹੋ ਗਏ। ਦਿੱਲੀ ਪੁਲਿਸ ਦੇਰ ਰਾਤ ਤੱਕ ਇੱਕੋ ਸਵਾਲ ਨਾਲ ਘਿਰੀ ਹੋਈ ਸੀ ਕਿ ਇਹ ਕਾਰ ਕਿਸ ਦੀ ਸੀ, ਇਸ ਦੇ ਵਿੱਚ ਕੌਣ ਸੀ, ਇਸ ਦਾ ਸਫ਼ਰ ਕਿੱਥੋਂ ਸ਼ੁਰੂ ਹੋਇਆ। ਬੰਬ ਧਮਾਕੇ ਜੋ ਇਹ ਕਾਰ ਬੰਬ ਧਮਾਕੇ ਦੇ ਵਿੱਚ ਵਰਤੀ ਗਈ ਹੈ, ਹੁੰਡਈ ਆਈ ਟਵੰਟੀ, ਘਟਨਾ ਤੋਂ ਲਗਭਗ ਤਿੰਨ ਘੰਟੇ ਪਹਿਲਾਂ ਇਹ ਕਾਰ ਇੱਕ ਮਸਜਿਦ ਦੇ ਨੇੜੇ ਖੜੀ ਸੀ। ਇੱਕ ਫੋਟੋ ਸਾਹਮਣੇ ਆਈ ਹੈ ਜਿਸ ਦੇ ਵਿੱਚ ਮਸਜਿਦ ਦੇ ਨੇੜੇ ਸੜਕ ਤੇ ਕਾਰ ਘੁੰਮਦੀ ਹੋਈ ਦਿਖਾਈ ਦੇ ਰਹੀ ਹੈ। ਇਸ ਕਾਰ ਦਾ ਨੰਬਰ ਮੁਹੰਮਦ ਸਲਮਾਨ ਨਾਂ ਦੇ ਇੱਕ ਵਿਅਕਤੀ ਦੇ ਨਾਂ ਤੇ ਰਜਿਸਟਰ ਸੀ, ਜਿਸ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਅਤੇ ਉਸ ਤੋਂ ਪੁੱਛਗਿੱਛ ਕੀਤੀ ਗਈ। ਸਲਮਾਨ ਨੇ ਖੁਲਾਸਾ ਕੀਤਾ ਕਿ ਉਸਨੇ ਆਪਣੀ ਕਾਰ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਵਿੱਚ ਰਹਿਣ ਵਾਲੇ ਤਾਰਕ ਤਾਰਿਕ ਨਾਂ ਦੇ ਇੱਕ ਵਿਅਕਤੀ ਨੂੰ ਵੇਚੀ ਸੀ। ਇਸ ਕਾਰ ਦਾ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਅੱਧੀ ਰਾਤ ਬਾਰਾਂ ਵਜੇ ਫਰੀਦਾਬਾਦ ਦੇ ਵਿੱਚ ਗਲਤ ਪਾਰਕਿੰਗ ਲਈ ਸਤਾਰਾਂ ਸੌ ਤੇਈ ਰੁਪਏ ਦਾ ਚਲਾਨ ਜਾਰੀ ਕੀਤਾ ਗਿਆ ਸੀ। ਸੂਤਰਾਂ ਦੀ ਮੰਨੀਏ ਤਾਂ ਜਦੋਂ ਧਮਾਕਾ ਹੋਇਆ ਤਾਂ ਡਾਕਟਰ ਮੁਹੰਮਦ ਉਮਰ ਕਾਰ ਦੇ ਵਿੱਚ ਹੀ ਸੀ। ਸੀਸੀਟੀਵੀ ਦੇ ਵਿੱਚ ਉਹ ਧਮਾਕੇ ਤੋਂ ਕੁਝ ਘੰਟੇ ਪਹਿਲਾਂ ਉਸੇ ਕਾਰ ਦੇ ਵਿੱਚ ਦਿਖਾਈ ਦੇ ਰਿਹਾ ਹੈ ਤੇ ਇਹ ਵੀ ਮੰਨਿਆ ਜਾ ਰਿਹਾ ਹੈ ਕਿ ਉਹ ਕਾਰ ਦੇ ਵਿੱਚ ਇਕੱਲਾ ਸੀ ਅਤੇ ਉੱਥੇ ਹੀ ਉਸ ਦੀ ਮੌਤ ਹੋ ਗਈ। ਉਮਰ ਨੇ ਆਪਣੇ ਦੋ ਸਾਥੀਆਂ ਦੇ ਨਾਲ ਮਿਲ ਕੇ ਇਸ ਹਮਲੇ ਦੀ ਯੋਜਨਾ ਬਣਾਈ ਸੀ। ਜਦੋਂ ਉਸਦੇ ਸਾਥੀ ਮੁਜਮਿਲ ਸ਼ਕੀਲ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸ ਨੂੰ ਲੱਗਾ ਕਿ ਮੋਡਿਊਲ ਦਾ ਪਰਦਾਫਾਸ਼ ਹੋ ਚੁੱਕਿਆ ਹੈ। ਦਰਅਸਲ ਡਾਕਟਰ ਮੁਜਮਿਲ ਸ਼ਕੀਲ ਨੂੰ ਸੋਮਵਾਰ ਸਵੇਰੇ ਧਮਾਕੇ ਤੋਂ ਪਹਿਲਾਂ ਫਰੀਦਾਬਾਦ ਦੇ ਇੱਕ ਪਿੰਡ ਦੇ ਵਿੱਚ ਕਿਰਾਏ ਦੇ ਘਰ ਤੋਂ ਤਿੰਨ ਸੌ ਪੰਜਾਹ ਕਿਲੋਮੀਟਰ ਵਿਸਫੋਟਕ ਸਮੱਗਰੀ ਅਤੇ ਗੋਲਾ ਬਰੂਦ ਬਰਾਮਦ ਹੋਣ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ। ਇੱਕ ਕਿਰਾਏ ਦੇ ਘਰ ਤੋਂ ਵਿਸਫੋਟਕ ਅਤੇ ਕਈ ਹਥਿਆਰ, ਗੋਲਾ ਬਰੂਦ ਜ਼ਬਤ ਕੀਤੇ ਜਾਣ ਤੋਂ ਇੱਕ ਦਿਨ ਬਾਅਦ ਹਰਿਆਣਾ ਦੇ ਫਰੀਦਾਬਾਦ ਵਿੱਚੋਂ ਇੱਕ ਹੋਰ ਘਰ ਤੋਂ ਪੱਚੀ ਸੌ ਦੇ ਕਰੀਬ ਕਿਲੋਗ੍ਰਾਮ ਸ਼ੱਕੀ ਵਿਸਫੋਟਕ ਬਰਾਮਦ ਕੀਤੇ ਗਏ। ਦੋਵੇਂ ਘਰ ਜੰਮੂ ਕਸ਼ਮੀਰ ਦੇ ਪੁਲਵਾਮਾ ਦੇ ਡਾਕਟਰ ਮੁਜਮਿਲ ਸ਼ਕੀਲ ਨੇ ਕਿਰਾਏ ਤੇ ਲਏ ਹੋਏ ਸੀ। ਸੂਤਰਾਂ ਮੁਤਾਬਕ ਜਦੋਂ ਫਰੀਦਾਬਾਦ ਅੱਤਵਾਦੀ ਮੋਡਿਊਲ ਨੇ ਤੇਜ਼ੀ ਨਾਲ ਜਿਹੜੀਆਂ ਇਸ ਦੇ ਵਿੱਚ ਗ੍ਰਿਫਤਾਰੀਆਂ ਸ਼ੁਰੂ ਹੋਈਆਂ ਤਾਂ ਉਮਰ ਜੋ ਉਸ ਵਕਤ ਕਾਰ ਦੇ ਵਿੱਚ ਸੀ ਉਹ ਗ੍ਰਿਫਤਾਰੀ ਤੋਂ ਡਰਨ ਲੱਗ ਪਿਆ, ਉਸ ਨੂੰ ਡਰ ਸਤਾਉਣ ਲੱਗ ਪਿਆ। ਗ੍ਰਿਫਤਾਰੀ ਤੋਂ ਬਚਣ ਲਈ ਉਸਨੇ ਆਤਮਘਾਤੀ ਹਮਲੇ ਦੀ ਚੋਣ ਕੀਤੀ ਤੇ ਉਸਨੇ ਇੰਨੇ ਵੱਡੇ ਕਦਮ ਨੂੰ, ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਕੁਝ ਇਸ ਤਰ੍ਹਾਂ ਹਜੇ ਕੜੀਆਂ ਜੋੜੀਆਂ ਜਾ ਰਹੀਆਂ ਨੇ। ਲਾਲ ਕਿਲੇ ਦੇ ਨੇੜੇ ਹੋਏ ਧਮਾਕੇ ਦੇ ਵਿੱਚ ਵਰਤੀ ਗਈ ਆਈ ਟਵੰਟੀ ਕਾਰ ਮੁਹੰਮਦ ਸਲਮਾਨ ਨਾਂ ਦੇ ਇੱਕ ਵਿਅਕਤੀ ਦੀ ਸੀ। ਉਸਨੇ ਇਸ ਨੂੰ ਨਦੀਮ ਨੂੰ ਵੇਚ ਦਿੱਤਾ। ਨਦੀਮ ਨੇ ਕਾਰ ਇੱਕ ਡੀਲਰ ਰਾਇਲ ਕਾਰ ਜ਼ੋਨ ਜੋ ਕਿ ਫਰੀਦਾਬਾਦ ਦੇ ਵਿੱਚ ਹੈ ਉਸ ਨੂੰ ਵੇਚ ਦਿੱਤੀ। ਫਿਰ ਤਾਰਕ ਨੇ ਇਸ ਨੂੰ ਖਰੀਦ ਲਿਆ ਅਤੇ ਫਿਰ ਇਹ ਕਾਰ ਪਹੁੰਚੀ ਉਮਰ ਕੋਲ ਜੋ ਉਸ ਸਮੇਂ ਕਾਰ ਦੇ ਵਿੱਚ ਸੀ। ਉਮਰ ਪੁਲਵਾਮਾ ਦੇ ਕੋਇਲ ਪਿੰਡ ਦਾ ਰਹਿਣ ਵਾਲਾ ਹੈ ਜੋ ਕਿ ਡਾਕਟਰ ਮੁਜਾਮਿਲ ਅਹਿਮਦ ਦਾ ਪਿੰਡ ਹੈ। ਮੁਜਾਮਿਲ ਨੂੰ ਸੋਮਵਾਰ ਨੂੰ ਫਰੀਦਾਬਾਦ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਉਹ ਅਲ ਫਲਾਹ ਮੈਡੀਕਲ ਕਾਲਜ ਦੇ ਵਿੱਚ ਪ੍ਰੋਫੈਸਰ ਸੀ। ਮੁਜਾਮਿਲ ਦੇ ਕਿਰਾਏ ਦੇ ਘਰ ਤੋਂ ਵੱਡੀ ਮਾਤਰਾ ਦੇ ਵਿੱਚ ਅਮੋਨੀਅਮ ਨਾਈਟ੍ਰੇਟ ਬਰਾਮਦ ਕੀਤਾ ਗਿਆ। ਜਾਂਚ ਏਜੰਸੀਆਂ ਦਾ ਮੰਨਣਾ ਹੈ ਕਿ ਦਿੱਲੀ ਧਮਾਕੇ ਦੇ ਵਿੱਚ ਅਮੋਨੀਅਮ ਨਾਈਟ੍ਰੇਟ ਫਿਊਲ ਦੀ ਵਰਤੋਂ ਕੀਤੀ ਗਈ ਹੈ। ਵੀ ਇਹ ਜਿਹੜੀ ਇਹ ਕਾਰ ਹੈ, ਐਚ ਆਰ ਨੰਬਰ ਦੇ ਨਾਂ ਤੇ ਕਾਰ ਹੈ, ਅਕਤੂਬਰ ਨੂੰ ਉਨੱਤੀ ਅਕਤੂਬਰ ਨੂੰ ਕਿਹਾ ਜਾ ਰਿਹਾ ਖਰੀਦੀ ਸੀ। ਉਸ ਸਮੇਂ ਕਾਰ ਦਾ ਪ੍ਰਦੂਸ਼ਣ ਨਿਰੀਖਣ ਕੀਤਾ ਗਿਆ ਸੀ ਅਤੇ ਉਸ ਸਮੇਂ ਕਾਰ ਦੇ ਵਿੱਚ ਤਿੰਨ ਲੋਕ ਮੌਜੂਦ ਸੀ। ਇਹ ਵੀਡੀਓ ਜਿਹੜੀ ਆ ਉਹ ਸਾਹਮਣੇ ਆਈ ਹੈ, ਉਨੱਤੀ ਅਕਤੂਬਰ ਸ਼ਾਮ ਚਾਰ ਵੱਜ ਕੇ ਵੀਹ ਮਿੰਟ ਤੇ ਸਾਹਮਣੇ ਆਈ ਹੈ। ਰਾਇਲ ਕਾਰ ਜ਼ੋਨ ਦੇ ਦਫ਼ਤਰ ਦੇ ਨੇੜੇ ਇੱਕ ਪੈਟਰੋਲ ਪੰਪ ਤੇ ਵਾਹਨ ਦਾ ਪ੍ਰਦੂਸ਼ਣ ਟੈਸਟ ਹੁੰਦਾ ਇਸ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ। ਜਾਂਚ ਤੋਂ ਪਤਾ ਲੱਗਦਾ ਹੈ ਕਿ ਕਾਰ ਨੂੰ ਸੱਤ ਵਾਰ ਖਰੀਦਿਆ ਤੇ ਵੇਚਿਆ ਗਿਆ ਸੀ। ਸੂਤਰਾਂ ਦੀ ਜੇਕਰ ਮੰਨੀਏ ਤਾਂ ਇਹ ਕਾਰ ਗੁਰੂਗ੍ਰਾਮ ਦੇ ਰਹਿਣ ਵਾਲੇ ਸਲਮਾਨ ਨੇ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਓਖਲਾ ਵਿੱਚ ਦਵਿੰਦਰ ਨਾਂ ਦੇ ਇੱਕ ਵਿਅਕਤੀ ਨੂੰ ਵੇਚ ਦਿੱਤੀ ਸੀ। ਬਾਅਦ ਦੇ ਵਿੱਚ ਦਵਿੰਦਰ ਨੇ ਇਸ ਨੂੰ ਅੰਬਾਲਾ ਦੇ ਇੱਕ ਵਿਅਕਤੀ ਨੂੰ ਵੇਚ ਦਿੱਤਾ ਸੀ। ਅੰਬਾਲਾ ਤੋਂ ਕਾਰ ਫਿਰ ਪੁਲਵਾਮਾ ਪਹੁੰਚੀ ਸੀ, ਜਿੱਥੇ ਆਮਿਰ ਰਸ਼ੀਦ, ਤਾਰਿਕ ਮਲਿਕ ਅਤੇ ਉਮਰ ਰਸ਼ੀਦ ਵਿਚਕਾਰ ਸੰਬੰਧ ਉੱਭਰ ਕੇ ਸਾਹਮਣੇ ਆਏ ਨੇ। ਜਾਂਚ ਤੋਂ ਇਹ ਪਤਾ ਲੱਗਾ ਹੈ ਕਿ ਆਮਿਰ ਨੇ ਕਾਰ ਉਮਰ ਮੁਹੰਮਦ ਨੂੰ ਦਿੱਤੀ ਸੀ। ਕਾਰ ਦੇ ਅਸਲ ਮਾਲਕ ਸਲਮਾਨ ਅਤੇ ਖਰੀਦਦਾਰ ਦਵਿੰਦਰ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕਹਾਣੀ ਦੇ ਹਰ ਮੋੜ ਤੇ ਕਾਰ ਦੀ ਵਿਕਰੀ ਦੇ ਵਿੱਚ ਇੱਕ ਨਵੀਂ ਕੜੀ ਉੱਭਰ ਰਹੀ ਹੈ। ਬੰਬ ਧਮਾਕੇ ਦੀ ਜਾਂਚ ਹੁਣ ਰਾਸ਼ਟਰੀ ਜਾਂਚ ਏਜੰਸੀ ਐਨ ਆਈ ਏ ਨੂੰ ਸੌਂਪ ਦਿੱਤੀ ਗਈ ਹੈ। ਭੂਟਾਨ ਦੇ ਦੌਰੇ ਤੇ ਗਏ ਪੀਐਮ ਨਰਿੰਦਰ ਮੋਦੀ ਨੇ ਦਿੱਲੀ ਧਮਾਕੇ ਦੀ ਘਟਨਾ ਤੇ ਕਿਹਾ ਹੈ ਕਿ ਧਮਾਕੇ ਦੇ ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਜ਼ਿੰਮੇਵਾਰ ਸਾਰੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦਾ ਸਾਹਮਣਾ ਕਰਨਾ ਪਵੇਗਾ। ਦਿੱਲੀ ਬੰਬ ਧਮਾਕਿਆਂ ਤੇ ਅਮਿਤ ਸ਼ਾਹ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਨੇ ਘਟਨਾ ਦੇ ਵਿੱਚ ਜਾਂਚ ਦੇ ਹੁਕਮ ਦੇ ਦਿੱਤੇ ਨੇ।